ਹੈਂ? ਨਹੀਂ, ਡਾਇਰੈਕਸ਼ਨ ਤਾਂ ਵੱਡੀ ਏ। ਇਹ ਡਾਇਰੈਕਸ਼ਨ ਇਹਨੂੰ ਨਾ ਪੂਰੀ ਸਪੋਰਟ ਦਿੱਤੀ, ਪੂਰੀ ਡਾਇਰੈਕਸ਼ਨ ਨੂੰ। ਤੈਨੂੰ ਮੈਂ ਇਹ ਵੀ ਦੱਸਦਾ, ਇੱਧਰ ਹੋ ਰਿਹਾ। ਆਹ ਪੁਰਾਣੀ ਡਾਇਰੈਕਸ਼ਨ ਮਟੀਰੀਅਲ ਲਿਆਂਦਾ ਇਹਨਾਂ ਨੇ, ਇਹਦੀ ਨਕਲ ਬਣਾਈ ਏ, ਯਾਨੀ ਕਿ ਆਹ ਡਾਇਰੈਕਸ਼ਨ।
ਕਾਪੀ ਕੀਤੀ।
ਹਾਂ, ਕਾਪੀ ਕੀਤੀ ਏ। ਅਜੇ ਕੱਚਾ ਮਾਲ ਇਹ ਵੀ ਤਿਆਰ ਹੋਣਾ ਏ ਅਜੇ। ਹੈਂ? ਉਹ ਰਿਮ। ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਾਂ ਜੀ ਅੱਜ ਜਾ ਰਹੇ ਹਾਂ, ਪਹਿਲਾਂ ਤਾਂ ਬੱਬੂ ਨੂੰ ਰਿਕਵੈਸਟ ਕਿ ਆਵਾਜ਼ ਘੱਟ ਕਰੋ, ਪਹਿਲਾਂ ਤਾਂ ਬੰਦ ਹੀ ਕਰੋ।
ਬੰਦ ਹੀ ਕਰ।
ਆਪਾਂ ਜਾ ਰਹੇ ਜੀ ਅੱਜ ਫਿਰ ਨਾਭੇ ਪਟਿਆਲੇ, ਉੱਥੋਂ ਤੇਰੀ ਓਟ ਵਾਲਿਆਂ ਕੋਲੋਂ ਆਪਾਂ ਲੈ ਕੇ ਆਵਾਂਗੇ ਸਮਾਨ ਸਪੇਅਰ ਪਾਰਟ ਦਾ, ਤਕਰੀਬਨ ਆਪਾਂ ਨੂੰ 70-80 ਹਜ਼ਾਰ ਦਾ ਲਿਆਵਾਂਗੇ।
70-80 ਹਜ਼ਾਰ ਦਾ ਕੱਲਾ ਗੇਅਰ ਹੀ ਪਾ ਜਾਣਾ।
65,000 ਦਾ ਗੇਅਰ ਆ ਜੀ, ਗੇਅਰ ਲਿਆਉਣਾ। ਤੇ ਬਾਕੀ ਜੀ ਦੇਖੋ, ਹੋਰ ਸਮਾਨ ਲੋਕਲ ਹੈਗਾ ਆਪਣੇ ਕੋਲੇ, ਤਕਰੀਬਨ ਆਪਣਾ ਸਮਾਨ ਹੋ ਹੀ ਜਾਊਗਾ, 1.25 ਲੱਖ, 1.5 ਲੱਖ ਦੀ ਰੇਂਜ 'ਚ ਹੋ ਜਾਊਗਾ।
1.75 ਲੱਖ ਦੀ ਗੱਲ ਕਰ।
ਤੂੰ ਵਧਾਈ ਆਉਣਾ ਏ।
ਤੇ ਬਣ ਜਾਣੇ ਲੱਖ ਦਾ ਤਾਂ ਪੰਮੇ ਦੇ ਹੀ ਬਣ ਜਾਣਾ ਕੱਲੇ ਦਾ ਹੀ।
ਉਹਨੇ ਕੀ ਲੈਣਾ?
ਉਹਦੀ ਲਿਸਟ ਵੇਖੀ ਨਹੀਂ ਤੂੰ?
ਮੈਂ ਨਹੀਂ ਵੇਖੀ।
ਲਿਸਟ ਤਾਂ ਵੇਖ ਕੁੜੀਆ, ਵੱਡਾ ਕਾਪੀ ਦਾ ਰਜਿਸਟਰ ਨਹੀਂ ਹੁੰਦਾ।
ਆਹੋ, ਇੱਕ ਮਸ਼ੀਨ ਦਾ ਇੰਨਾ ਸਮਾਨ ਜੋੜੀ ਫਿਰਦਾ।
ਸਾਰੀਆਂ ਵੈਰਾਈਟੀਆਂ ਪਾਣੀਆਂ ਨੇ ਨਾ।
ਅੱਛਾ।
ਸੀਪਾਂ ਤੋਂ ਲੈ ਕੇ ਐਲੀਵੇਟਰ ਤੱਕ।
ਐਲੀਵੇਟਰ ਵੀ ਲੈਣੇ ਸੀ?
ਐਲੀਵੇਟਰ, ਰੇਲਾਂ ਰੂਲਾਂ ਸਭ। ਸਤਿ ਸ੍ਰੀ ਅਕਾਲ ਹੀ ਬੁਲਾਣੀ ਮੈਨੂੰ ਪਹਿਲਾਂ।
ਸਤਿ ਸ੍ਰੀ ਅਕਾਲ ਤਾਂ ਬੁਲਾਓ ਨਾ ਤੁਸੀਂ।
ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋ ਸਾਰੇ?
ਤੇ ਆਪਾਂ ਜੀ ਤੁਹਾਨੂੰ ਉੱਥੇ ਦਿਖਾਉਂਦੇ ਆਪਾਂ, ਸ਼ਾਇਦ ਕਰਤਾਰਾਂ ਕੋਲ ਵੀ ਜਾਵਾਂਗੇ ਅੱਜ ਫਿਰ। ਤੇ
ਕਰਤਾਰਾ ਆਪਣਾ ਇੱਕ ਆਈਟਮ ਰਹਿੰਦੀ ਏ।
ਹਾਂ, ਇੱਕ ਦੋ ਚੀਜ਼ਾਂ ਰਹਿੰਦੀਆਂ, ਲੈ ਕੇ ਆਉਣੀਆਂ ਨੇ ਕਰਤਾਰ ਵਾਲਿਆਂ ਕੋਲੇ।
ਇੱਕ ਰਿਮ ਰਹਿੰਦਾ ਆਪਣਾ।
ਤੇ ਉਹ ਤੇਰੀ ਓਟ ਵਾਲਿਆਂ ਕੋਲੇ ਆਪਾਂ ਤੁਹਾਨੂੰ ਦਿਖਾਵਾਂਗੇ ਏਜੰਸੀ ਦਾ ਅੰਦਰੋਂ ਕੱਲਾ ਕੱਲਾ ਚੀਜ਼ ਦਿਖਾਵਾਂਗੇ, ਫਿਰ ਆਪਾਂ ਤੁਹਾਨੂੰ ਦੁਬਾਰਾ ਕੀ ਕੀ ਬਣ ਰਿਹਾ ਅੰਦਰ।
ਪੌੜੀ ਦਾ ਵੀ ਸਾਰਾ ਕੱਢ ਦੇਣਾ ਏ।
ਤੇ ਗੇਅਰ ਆਪਾਂ ਲੈ ਰਹੇ ਜੀ, ਪੰਜ ਗੇਅਰਾਂ ਵਾਲਾ ਲੈ ਰਹੇ, ਟਾਪ ਜਿਹੜਾ ਜੇ ਤਿੰਨ ਪੰਜ ਗੇਅਰ ਜਿਹੜਾ ਹੈਗਾ ਆਪਾਂ ਉਹ ਲੈ ਰਹੇ ਆਂ।
ਪੰਜ ਗੇਅਰੀ।
ਆਪਾਂ ਤੁਹਾਨੂੰ ਦੱਸਦੇ ਵੀ ਉਹਨਾਂ ਨੇ ਤਿਆਰ ਕਰਕੇ ਦੇਣਾ ਏ ਤੇ ਆਪਾਂ ਇਸ ਸਾਲ ਇੱਕ ਗੇਅਰ ਲੈਣਾ, ਇਸ ਤੋਂ ਬਾਅਦ ਫਿਰ ਹੋਰ ਲਵਾਂਗੇ।
ਫਾਰਮਰ ਪ੍ਰਾਈਡ।
ਹਾਂ।
ਫਾਰਮਰ ਪ੍ਰਾਈਡ ਕੰਪਨੀ ਦਾ ਜੀ।
ਕੰਪਨੀ ਟੌਪ ਦੀ ਆ ਤੇ ਚਲਾ ਕੇ ਦੇਖਾਂਗੇ ਫਿਰ। ਤੇ ਬਾਕੀ ਜੀ ਆਪਾਂ ਹੁਣ ਤੁਹਾਨੂੰ ਏਜੰਸੀ ਲੈ ਕੇ ਚੱਲਦੇ, ਉੱਥੋਂ ਦੇ ਵੀਡੀਓ ਦਿਖਾਵਾਂਗੇ।
ਸਮਾਨ ਪਾ ਕੇ ਦੇਣਗੇ ਡਾਇਨਾਮਿਕ ਦਾ।
ਕਿਹੜਾ?
ਡਾਇਨਾਮਿਕ ਦਾ। ਡਾਇਨਾਮਿਕ ਹੁੰਦੀ ਕਿ ਕੀ ਹੁੰਦੀ ਏ?
ਡਾਇਨਾਮਿਕ ਦਾ ਹੀ ਸਮਾਨ ਪਾਉਣਗੇ।
ਹਾਂ, ਕਮੈਂਟ ਕਰਕੇ ਦੱਸਿਆ ਜੇ ਸੈਨਿਕ ਵਧੀਆ ਕਿ ਡਾਇਨਾਮਿਕ ਵਧੀਆ।
ਤੇ ਬਾਕੀ ਜੀ ਉੱਥੇ ਹੁਣ ਆਪਾਂ ਤੁਹਾਨੂੰ ਏਜੰਸੀ ਜਾ ਕੇ ਮਿਲਦੇ ਆਂ।
ਹੁਣ ਆ ਗਏ ਮਲੇਰਕੋਟਲਾ।
ਹਾਂ, ਬਸ ਮਲੇਰਕੋਟਲਾ ਲੰਘੇ, ਤੁਹਾਨੂੰ ਮਲੇਰਕੋਟਲਾ
ਬਾਜ਼ਾਰ ਵਿਖਾ ਦੇ ਮਲੇਰਕੋਟਲੇ ਦਾ।
ਬਾਜ਼ਾਰ ਦਿਖਾਉਂਦਾ। ਬਾਕੀ ਜੀ ਤੁਹਾਨੂੰ ਉੱਥੇ ਜਾ ਕੇ ਕਰਾਉਂਦੇ ਆਂ ਜੀ। ਆਪਾਂ ਫੈਕਟਰੀ ਪਹੁੰਚ ਗਏ ਜੀ ਤੇਰੀ ਓਟ ਕੋਲੇ। ਤੇ ਦੇਖੋ ਜੀ, ਆਪਾਂ ਸ਼ੋਰੂਮ ਦੇ ਥੱਲੇ ਆਏ ਆਂ, ਯਾਨੀ ਕਿ ਫੈਕਟਰੀ ਦੇ ਥੱਲੇ ਤੁਰੇ ਫਿਰਦੇ ਆਂ। ਤੁਹਾਨੂੰ ਸਮਾਨ ਵਗੈਰਾ ਦਿਖਾਉਂਦੇ ਆਂ ਆਪਾਂ। ਦੇਖੋ ਸਮਾਨ ਗੇਅਰ ਦਾ ਪੂਰੇ ਤਰ੍ਹਾਂ ਦਾ ਪੂਰਾ ਹੈਵੀ ਤੇ ਵਧੀਆ ਟੌਪ ਦਾ। ਪਹਿਲੀ ਗੱਲ ਤਾਂ ਆਹ ਚੀਜ਼ ਤੁਸੀਂ ਚੈੱਕ ਕਰੋ ਵੀ ਐਡੀ ਮੋਟੀ ਆਪਣੇ ਤਾਂ ਮੈਨੂੰ ਤਾਂ ਲੱਗਦਾ ਕਿਤੇ ਜਾਂਦੀ ਹੋਵੇ। ਪਰ ਮੈਂ ਵੇਖੀ, ਇਸ ਤਰ੍ਹਾਂ ਦੀ ਵੇਖੀ ਕੰਪਲੇਨ ਆਪਣੇ? ਹੈਂ? ਨਹੀਂ ਗਈ ਨਾ? ਤੇ ਜਾਣੀ ਵੀ ਨਹੀਂ ਇਹ। ਇਹ ਜਾਣੀ ਵੀ ਨਹੀਂ।
ਜਾਣੀ ਵੀ ਨਹੀਂ।
ਆ ਤੁਹਾਨੂੰ ਚੈੱਕ ਕਰਾਉਂਦਾ ਜੀ, ਤਕਰੀਬਨ 2 ਕਿਲੋ ਦੇ ਹੋ ਗਏ ਵੇਟ, 1.5 ਜਾਂ 2 ਕਿਲੋ।
ਓ ਭੈਣ ਦੀ।
ਤੇ ਮੋਟਾਈ ਦੇਖੋ ਇਹਦੀ, ਇਹ ਵੀ ਸਦਾਬਹਾਰ ਚੀਜ਼ ਹੈ। ਤੇ ਇਹ ਚੀਜ਼ਾਂ ਆਪਣੇ ਤੱਕ ਨਹੀਂ ਪਹੁੰਚਦੀਆਂ, ਇਹ ਚੀਜ਼ਾਂ ਲੈਣੀਆਂ ਚਾਹੀਦੀਆਂ ਨੇ। ਇੱਥੇ ਤੁਹਾਨੂੰ ਹੋਰ ਵੀ ਦਿਖਾਉਂਦੇ ਆਂ। ਚੱਲ ਉਧਰ ਨੂੰ ਚੱਲੀਏ ਹੁਣ ਆਪਾਂ, ਪਿਆਲੀਆਂ ਹੀ ਦਿਖਾਈਏ ਚੱਲ ਕੇ।
ਆਹ ਵੇਖ ਜੁਗਾੜ।
ਆਹ ਸ਼ਾਫਟਾਂ ਨੇ ਆਪਣੇ ਤਾਂ ਆਹ ਲੀਵਰ ਜਾਂਦੇ ਈ ਆਹ ਜਿਹੜੇ, ਪਰ ਇਹ ਵੀ ਬੜੇ ਹੈਵੀ ਨੇ। ਕੀ?
ਇਕੱਠੇ ਤੇ ਇਕੱਠਾ ਹੀ ਜਾਣਾ ਇੱਥੇ।
ਇਹ ਨਟ ਤਾਂ ਵੇਖ ਲੈ ਕਿੱਡੇ ਚੰਗੇ ਨੇ, ਕਿਵੇਂ ਆ। ਨਟ ਵੇਖ ਬੱਬੂ, ਆਪਣੇ ਜਾਂਦਾ ਨਟ?
ਨਾ, ਸੁਪਨੇ ਵੀ ਆਇਆ ਹੋਣਾ ਕਦੇ।
ਹਾਂ?
ਸੁਪਨਾ ਵੀ ਨਹੀਂ ਆਇਆ ਹੋਣਾ।
ਨਹੀਂ ਆਇਆ ਨਾ। ਇਹ ਨਟ ਵਧੀਆ ਨੇ, ਮੈਨੂੰ ਤਾਂ ਲੱਗਦਾ।
ਆਹ ਖੁੱਲ੍ਹੇ ਪਏ ਨੇ, ਲੈ ਸਕਦੇ
ਇੱਧਰ ਵੇਖ ਰਿਹਾ, ਇੱਧਰ ਆਈਂ। ਆਹ ਨਟ ਬਹੁਤ ਵਧੀਆ ਨਟ ਹੈ। ਵੇਖ। ਆਹ ਫਿੰਗਰ ਵਾਲਾ ਨਹੀਂ, ਦੂਜੇ। ਇਹ ਡੱਬਾ ਹੀ ਮਿਲਣਾ, ਕਿੰਨੇ ਕਿਲੋ ਦਾ ਵਜ਼ਨ ਹੋਵੇਗਾ?
15 ਕਿਲੋ ਦਾ।
ਹੈਂ?
ਲੈ ਲਈਏ ਯਾਰ, ਸਾਰੇ ਪੀਸ ਵਿੱਚ ਵੰਡ ਲਾਂਗੇ ਤੋਲ।
ਵੀ ਉਹ ਹਾਂ ਨਾ, ਇੱਕ ਡੱਬਾ ਫਿੰਗਰਾਂ ਵਾਲਾ ਲੈ ਲੈ, ਹੈਂ?
ਹਾਂ।
ਇੱਕ ਦੂਜਾ ਵੱਡਾ ਲੈ ਲੈ, ਹਾਂ, ਇਸ ਤਰ੍ਹਾਂ ਇੱਕ ਸਟਾਪ ਕਰਾ ਲੈ ਲੈ, ਉਹ ਮਿਕਸ ਹੋ ਕੇ ਵੰਡੇ ਜਾਣੇ ਆ।
ਵੰਡੇ ਜਾਣੇ, ਜਿਵੇਂ ਚਾਰ ਪੰਜ।
ਚੱਲ ਅੱਗੇ ਨੂੰ ਚੱਲ ਫਿਰ।
ਡੱਬਾ ਡੱਬਾ ਲੈ ਲਈਏ ਯਾਰ।
ਕਿਹੜੇ? ਪਰ ਮੈਂ ਇਹ ਨਟ ਉੱਥੇ ਆਪਣੇ ਨਹੀਂ ਮਿਲਦੇ, ਕਰੀਏ ਤੇ। ਇਹ ਨਟ ਦੀ ਕਸਾਈ ਵੀ ਤੇ ਵੇਖੀਂ ਤੇ ਕਿਵੇਂ ਹੁੰਦੀ।
120 ਰੁਪਏ ਕਿਲੋ ਨੇ ਸਾਰੇ।
ਲੈ ਲੈਣਾ।
FP ਦਾ ਕਿੰਨੇ, 2 ਕਿਲੋ?
2 ਕਿਲੋ ਨਹੀਂ, ਡੱਬਾ ਡੱਬਾ।
ਡੱਬਾ ਮਿਲਣਾ ਹੈ। ਇਹ ਕੋਈ ਦੁਕਾਨ ਤੇ ਥੋੜ੍ਹਾ ਲੈਣਾ ਸ਼ੇਰੂ ਕੋਲ।
ਆਹ ਦੱਸ ਦੇ ਪਏ, ਆਹ ਚਾਹੀਦੇ ਨੇ।
ਆਹ ਚੀਜ਼ ਚਾਹੀਦੀ। ਇਹ ਆਪਾਂ ਜੀ ਤੁਹਾਨੂੰ ਜੇ ਫੈਕਟਰੀ ਚੋਂ ਲੈ ਕੇ ਚੱਲਾਂਗੇ, ਉੱਥੋਂ ਦਿਖਾਵਾਂਗੇ। ਬਾਕੀ ਹੱਬਾਂ ਚੈੱਕ ਕਰੋ, ਹੱਬ ਪੂਰੇ।
ਚੇਂਜਰ ਦੇ ਉੱਤੇ ਵੇਖੋ ਕਿੱਡੇ ਸੋਹਣੇ ਨੇ।
ਕਿਹੜੇ?
ਉਹ ਜਿਹੜੇ ਲਾਓ ਕਰਨ ਵਾਲੇ।
ਆ?
ਹਾਂ, ਤਾਂ ਵੇਖ।
ਪਿਆਲੇ ਆ?
ਪਿਆਲੇ।
ਭਾਰੇ ਵੀ ਬੜੇ ਨੇ।
ਚੱਕ।
ਇਹ ਨਹੀਂ ਚੱਕਣਾ। ਆਹ ਕਿੱਥੇ ਲੱਗਦਾ? ਆਹ ਕਪਲੀਨ ਵੇਖ।
ਕਪਲੀਨ।
ਜਿਹੜੀ ਆਪਣੇ ਬੈਲ ਹੋ ਜਾਣ ਚੱਲਦੀ ਹੈ। ਇਹ ਕਪਲੀਨ ਆਪਣੇ ਪਹੁੰਚੀ ਹੋਊਗੀ?
ਨਾ।
ਇਹ ਨਹੀਂ ਪਹੁੰਚੀ ਜੀ। ਦੇਖੋ ਜੀ, ਕਿੰਨੀ ਹੈਵੀ ਤੇ ਕਿੰਨੀ ਕੁਆਲਿਟੀ ਚੈੱਕ ਕਰੋ।
6 ਨੰਬਰ ਸ਼ਾਫਟਾਂ ਦੇ।
ਕੁਆਲਿਟੀ ਤੁਸੀਂ ਚੈੱਕ ਕਰੋ ਜੀ, ਤੇ ਪੱਕੀ ਪੂਰੀ ਹੈਵੀ ਹੈ। ਤੇ ਅੱਗੇ ਵੀ ਤੁਹਾਨੂੰ ਲੈ ਕੇ ਚੱਲਦੇ ਜੀ। ਆ ਜਾ ਇੱਧਰ ਨੂੰ। ਆ ਭਾਈ ਬੁੱਸ਼।
ਹਾਂ।
ਇਹ ਪੱਲਿਆਂ ਤੇ ਨਹੀਂ ਗੇ ਪੰਮਿਆ, ਇਹ ਹੋਰ ਨੇ। ਪੱਲਿਆਂ ਥੋੜ੍ਹਾ ਨੇ।
ਲਿਖੇ ਨੇ।
ਇਹ ਪੱਲਿਆਂ ਤੇ ਨਹੀਂ ਗੇ ਬੱਬੂ।
ਆਪਾਂ ਡੱਬੀ ਲਿਖੀ ਹੈ ਬੁੱਸ਼ਾਂ ਦੀ।
ਪੱਲਿਆਂ ਵਾਲੇ ਤੇ ਨਹੀਂ ਗੇ ਇਹ।
ਇਹ ਹੋਰ ਬੁੱਸ਼।
ਹੋਰ ਨੇ। ਆ ਜਾ ਅੱਗੇ ਨੂੰ। ਅੱਛਾ, ਤੁਹਾਨੂੰ ਦਿਖਾਈ ਚੱਲਦੇ ਆਂ ਜੀ ਆਪਾਂ ਅੱਗੇ, ਤੁਸੀਂ ਸਾਡੇ ਨਾਲ ਜੁੜੇ ਰਹਿਆ ਜੀ ਵੀਡੀਓ 'ਚ। ਕਿਹੜੀ?
ਦੋ 7 ਨੰਬਰ ਕੱਪ ਲੈ।
ਆਹ ਜਿਹੜੇ ਕੱਪ ਵੀ ਕੁਆਲਿਟੀ ਹੈਗੀ ਹੈ, ਹਨਾ, ਕੁਛ ਤੈਨੂੰ ਲੱਗਦਾ ਨਾ?
ਆਹ ਦੇਖੋ ਜੀ, ਆਹ ਚੈੱਕ ਨਟ ਤੁਹਾਨੂੰ ਦਿਖਾਉਂਦੇ ਆਂ। ਆਪਣੇ ਜਾਂਦਾ ਐ ਜੀ ਕਿਹੜੇ ਮਾਰਕੇ ਦਾ, SK ਵਗੈਰਾ ਦਾ। ਚੈੱਕ ਨਟ ਦਾ ਵੀ ਬਹੁਤ ਹੈਵੀ ਐ। ਇਹਨਾਂ ਦਾ ਜੀ ਤੁਹਾਨੂੰ ਮਟੀਰੀਅਲ ਚੰਗਾ ਹੀ ਮਿਲੂਗਾ ਤਕਰੀਬਨ, ਇਹ ਨਹੀਂ ਹੈਗਾ ਕਿ ਹਾਂ ਵੀ ਕਿ ਟਾਈਮ ਪਾਸ ਹੈਗਾ। ਹੁਣ ਆਹ ਚੈੱਕ ਨਟ ਦੇਖੋ।
ਆਪਣਾ ਬੇਲੀ।
ਕਿਹੜਾ?
ਮੀਟਰ। ਉਹ ਕੱਲ੍ਹ ਆਂਦਾ ਆ ਜਾਂਦਾ, ਉਹਨੂੰ ਫੋਨ ਲਾਓ ਨਾ, ਉਹਦੇ ਨਾਲ ਗੱਲ ਐ।
ਆਹ ਕੀ ਐ?
ਚੇਂਜਰ ਪੁਲੀ, ਉਹ ਦੂਜੀ ਹੈਡਰ ਵਾਲੀ। ਇਹ ਤੇ ਸਪੀਡ ਚੇਂਜਰ ਨਟ।
ਹੁਣ ਆਪਾਂ ਉਧਰ ਲੈ ਕੇ ਚੱਲੀਏ।
ਕੁਲਦੀਪ ਕੋਲ ਨੰਬਰ ਲੈ ਲਓ, ਉਹਨੂੰ ਪੁੱਛ ਲੈ। ਹਾਂ।
ਆ ਜਾ ਉਧਰ ਨੂੰ। ਆਹ ਪੁਲੀ ਦੀ ਕੁਆਲਿਟੀ ਦਿਖਾਣਾ ਬੱਬੂ, ਚੱਕੀਂ ਮਾੜੀ ਪੁਲੀ।
ਆਹ ਉਹਦੇ ਮੇਰੇ ਹੱਥ ਡਰਦਾ।
ਉਹ ਮੈਂ ਨਾ ਯਾਰ, ਮੈਂ ਹੁਣ ਕੈਮਰਾ ਹੀ ਫੜਿਆ।
ਆਹ ਵੇਖੋ ਜੀ, ਸਟੀਲ ਦਾ।
ਕੁਆਲਿਟੀ ਦੇਖੋ ਤੁਸੀਂ ਪੁਲੀ ਦੀ, ਕਿੰਨੀ ਟੌਪ ਦੀ ਕੁਆਲਿਟੀ ਐ।
ਖਰਾਬ ਹੋ ਜਾਏਗੀ।
ਤੇ ਬਾਈ ਕਹਿੰਦਾ ਕਿ ਸਾਡੀ ਤੁਸੀਂ, ਅਸੀਂ ਪੁੱਛਿਆ ਵੀ ਵੀਡੀਓ ਵਗੈਰਾ ਬਣਾ ਲਈ, ਕਹਿੰਦਾ ਬਣਾਓ, ਤੁਸੀਂ ਬੇਫਿਕਰ ਹੋ ਕੇ ਬਣਾਓ, ਕੋਈ ਚੱਕਰ ਨਹੀਂ ਹੈਗਾ।
ਹੱਥ ਲਪੇਟ ਕੇ ਮੇਰਾ ਬੈਠਾ।
ਉਹ ਪੰਮਾ ਹੈਗਾ, ਪੂੰਝ ਲਾ ਮਾੜਾ ਜਿਹਾ। ਹੋਰ ਜੀ, ਇੱਧਰ ਸਾਰਾ ਪੁਲੀਆਂ ਦੇ ਮਟੀਰੀਅਲ ਐ ਜਿੰਨਾ ਵੀ ਹੈਗਾ, ਇੱਧਰ ਪੁਲੀਆਂ ਮਿਲਣਗੀਆਂ। ਕਿੰਨੇ ਤੋਂ ਲੈਣੀ?
ਇਹ 10 ਦੀ ਐ।
ਬਾਕੀ ਜੀ ਇਹ ਪੈਂਦੀ ਆ, ਕਿਹੜੇ ਰੋਡ ਤੇ ਪੈਂਦੀ ਆ ਫੈਕਟਰੀ? ਦੱਸੀਂ ਮਾੜਾ ਜਿਹਾ। ਨਾਭਾ ਰੋਡ ਤੇ ਹੈਗਾ, ਕੋਈ ਐਡਰੈਸ ਵੀ ਦੱਸੋ ਨਾ ਉਹਨਾਂ ਨੂੰ। ਢੀਂਗੀ ਕੋਲੇ ਪਿੰਡ ਐ ਢੀਂਗੀ, ਕੋਈ ਪਿੰਡ ਆ ਜੀ ਕੋਈ ਢੀਂਗੀ, ਉੱਥੇ ਤੇਰੀ ਆਟੋ ਫੈਕਟਰੀ ਦਾ ਨਾਮ ਐ ਜੀ। ਤੇ ਕਿਸੇ ਵੀਰ ਨੇ ਕੁਛ ਲੈਣਾ ਤੇ ਆਪਣਾ ਆ ਜਾ ਅੱਗੇ ਦਿਖਾ, ਉਹ ਚੀਜ਼ ਦਿਖਾਈਏ ਕੋਈ ਹੋਰ ਨਵੀਂ, ਜਿਹੜੀ ਆਪਣੇ ਤੱਕ ਪਹੁੰਚ ਨਹੀਂ ਨਾ ਹੁੰਦੀ, ਉਹ ਚੀਜ਼ ਦਿਖਾਈਏ ਆਪਾਂ। ਬਾਕੀ ਇਹ ਚੀਜ਼ਾਂ ਤਾਂ ਆਪਾਂ, ਹਾਂ, ਆਹ ਤੁਹਾਨੂੰ ਚੈੱਕ ਕਰਵਾਉਣਾ ਜੀ। ਇੱਧਰ ਦੇਖੋ, ਘੱਟ ਤੋਂ ਘੱਟ ਇਹ 10 ਕਿਲੋ ਦੀ ਹੋਵੇਗੀ ਇੱਕ ਮਾਈ। ਆਹ ਦੇਖੋ ਜੀ, ਮੋਟਾਈ ਦੇਖੋ ਜੀ, ਮੋਟਾਈ ਤੁਸੀਂ ਚੈੱਕ ਕਰੋ, ਕਿੰਨੀ ਮੋਟਾਈ ਆ ਤੇ ਕਿੰਨੀ ਹੈਵੀ ਆ। ਘੱਟ ਤੋਂ ਘੱਟ 10 ਕਿਲੋ ਪੁਲੀ ਹੋਊਗੀ। ਭਾਰੀ ਆ। ਆਹ ਵੀ ਸਟੀਅਰਿੰਗ ਪੁਲੀ ਹੈ ਨਾ, ਆਹ ਉਦੋਂ ਭਾਰੀ ਹੋਵੇਗੀ। ਗੁੱਲਾ ਬੜਾ ਤਗੜਾ ਲੱਗਾ ਐ। ਵੈਸੇ ਨਾ ਮੇਰੀ ਗੱਲ ਸੁਣ, ਸਟੀਅਰਿੰਗ ਪੁਲੀ ਆਹ ਹੀ ਲੈਣੀ ਚਾਹੀਦੀ, ਪਤਾ ਕਿਉਂ? ਇਹ ਚੀਜ਼ ਟੁੱਟ ਭੱਜ ਘੱਟ ਹੀ, ਉਹਦੀ ਜ਼ਿਆਦਾ ਹੀ ਟੁੱਟ ਭੱਜ, ਜਿਹੜੀ ਜ਼ਿਆਦਾ ਕੌਲਾ ਹੀ ਬਣਾ ਨਾ ਜਿੰਦਾ, ਇਹ ਵਿਚਾਲੇ ਸੈਂਟਰ ਜਾਂਦਾ।
ਉਹ ਛੋਟੀ ਘੱਟ ਲੱਗਦੀ ਐ।
ਹਾਂ। ਘੱਟ ਤਾਂ ਭਾਵੇਂ ਕਿਵੇਂ ਵੀ ਲੱਗਦੀ ਏ, ਵੀ ਯਾਨੀ ਕਿ ਇਹਦਾ ਮੋਟਾਈ ਨਹੀਂ, ਯਾਨੀ ਕਿ ਟੁੱਟਦੀ ਨਹੀਂ, ਕੰਬਦੀ ਨਹੀਂ ਇਹ। ਆ ਜਾ ਇੱਧਰ ਨੂੰ, ਇੱਧਰ ਨੂੰ ਆ ਜਾ ਹੁਣ। ਆਹ ਦੇਖੋ ਜੀ, ਆਹ ਆਪਣੇ ਤੱਕ ਮੇਰੇ ਖਿਆਲ ਚ ਨਹੀਂ ਪਹੁੰਚਣੇ। ਚੁੱਕ ਕੇ ਦਿਖਾਈਂ ਬੱਬੂ ਮਾੜਾ ਜਿਹਾ। ਆਪਾਂ ਹੱਥ ਧੋ ਲਾਂਗੇ, ਹੱਥਾਂ ਤੋਂ ਟੈਨਸ਼ਨ ਨਹੀਂ ਕਰੇ। ਆਹ ਦੇਖੋ ਜੀ, ਦੇਗੀ ਐ ਵਿਸ਼ਾਲ ਕੰਪਨੀ ਦਾ। ਦੇਖੋ ਕਿੰਨੀ ਕੁਆਲਿਟੀ ਇਹਦੀ ਤੇ ਕਿੰਨੀ ਹੈਵੀ ਦੇਗੀ ਦੇ ਵਿੱਚ ਐ ਤੇ ਪੂਰਾ ਹੈਵੀ ਆ। ਇਹ ਪੁਰਜ਼ਾ ਆਪਣੇ ਤੱਕ ਨਹੀਂ ਪਹੁੰਚਿਆ। ਇਹ ਹੈਗਾ ਜੀ ਰੀਲ ਦੇ ਪੱਲਿਆਂ ਨੂੰ ਲੱਗਦਾ ਜਿਹੜਾ, ਉਹ ਬੁਸ਼ ਜਿੱਥੇ ਚੱਲਦੇ ਆ। ਹੋਰ ਜੀ ਤੁਹਾਨੂੰ ਆਹ ਪੱਤੀ ਦੇਖੋ ਜੀ, ਤੁਸੀਂ ਪੱਤੀ ਚੈੱਕ ਕਰੋ। ਆਹ ਪੱਤੀ ਤਾਂ ਆਪਣੇ ਪਹੁੰਚੀ ਹੋਈ ਐ ਹਨਾ, ਇਹ ਇਹਦੇ ਨਾਲ ਦੀ ਹੈਗੀ ਐ।
ਪਹੁੰਚੀ
ਹੈਗੀ ਐ ਨਾ ਇਹਦੇ ਨਾਲ ਦੀ। ਆਹ ਤੁਹਾਨੂੰ ਚੈੱਕ ਕਰਾਣਾ ਜੀ, ਆਹ ਦੇਖੋ, ਆਹ ਵੀ ਮਾਲ ਉੱਥੋਂ ਤਾਂ ਸਾਡੇ ਇੱਕ ਵਾਰ ਟੁੱਟ ਗਈ ਐ, ਮਿਲੀ ਨਹੀਂ ਉੱਥੋਂ ਕਿਤੋਂ ਵੀ, ਇੱਥੋਂ ਕਿਤੋਂ ਲੱਗੀਆਂ ਸੀ ਤੇ ਚੀਜ਼ਾਂ ਇੱਥੋਂ ਹੀ ਮਿਲਦੀਆਂ। ਤੇ ਆ ਜਾਓ ਜੀ ਅੱਗੇ। ਹਾਂ, ਆ ਜਾਓ ਜੀ ਅੱਗੇ ਹੋਰ।
ਸਪੈਸ਼ਲ, ਸਪੈਸ਼ਲ ਹੋਣਾ ਪੈਂਦਾ।
ਬੈਰਿੰਗ ਇਹਨਾਂ ਕੋਲ ਆਹੀ ਐ? ਇਹੀ ਐ।
ਇਹ ਕੀ ਐ?
ਲੈ ਲੈ ਲੈ।
ਇਹ ਆਪਾਂ ਉੱਥੇ ਮੰਡੀ ਨਹੀਂ ਲਏ ਫਿਰਨੇ ਨਾ।
ਨਹੀਂ, ਉਹ ਦੇ ਦੇਣ ਫਿਰ।
ਹੈਂ?
ਜਿਹੜਾ ਮਰਜ਼ੀ ਰੱਖ ਲੈ ਸਮਾਨ, ਲੈ ਲਈ ਚੱਲ।
ਇੱਧਰ ਆਈਂ ਮਾੜਾ ਜਿਹਾ। ਇੱਕ ਚੀਜ਼ ਪਈ ਜੀ ਆਹ ਵਾਲੀ ਜਿਹੜੀ, ਇਹ ਵੀ ਚੰਗੀ ਚ ਬਣੀ, ਚੰਗੀ ਕੁਆਲਿਟੀ ਦੀ ਆ।
ਲੀਵਰਾਂ ਚੜਾ ਲਾਂਗੇ।
ਚੱਲ ਅੱਗੇ ਨੂੰ। ਹੁਣ ਜੀ ਇੱਥੇ ਦੇਖੋ ਜੀ, ਆਪਣੇ ਇਹਨਾਂ ਕੋਲੇ ਢੋਲਕੀਆਂ ਦੋ ਤਰ੍ਹਾਂ ਦੀਆਂ ਹੈਗੀਆਂ। ਇੱਕ ਤਾਂ ਹੈਗੀ ਆ ਜੀ ਆਹ ਚੀਜ਼ ਜਿਹਦੇ ਬੁੱਸ਼ ਲੱਗਦਾ, ਇੱਕ ਹੈਗੀ ਆ ਆਹ ਚੀਜ਼। ਆਹ ਦੇਖੋ, ਇਹਦਾ ਪੂਰਾ ਬਣਿਆ ਜੀ ਉਦਾਂ ਖਰਾਬ ਤੇ ਜਿਵੇਂ ਕਿ ਵਿੱਚ ਬੁੱਸ਼ ਫਸ ਜਾਊਗਾ, ਬਾਹਰ ਨਹੀਂ ਨਿਕਲੂਗਾ। ਇਹਦੇ ਬੁੱਸ਼ ਥੋੜ੍ਹੀ ਇਹਦੇ ਨਾਲ ਮਿਆਦ ਘੱਟ ਹੈ, ਇਹਦੇ ਨਾਲ ਜ਼ਿਆਦਾ ਹੈ। ਆਪਾਂ ਲੈਣੀ ਆ, ਉਹ ਚੀਜ਼ ਲੈਣੀ ਆ। ਚੱਲ ਜੀ ਅੱਗੇ।
ਆਹ ਪਿਆਲੀਆਂ ਚੈੱਕ ਕਰੋ ਜੀ।
ਹਾਂਜੀ, ਆਹ ਦੇਖੋ ਜੀ, ਤੁਹਾਨੂੰ ਜਿਹੜੀ ਚੀਜ਼ ਦੇਖਣ ਵਾਲੀ ਹੈ, ਆਹ ਦੇਖੋ, ਇਹ ਪਿਓਰ ਲੋਹੇ ਦੀ ਬਣੀ ਹੋਈ ਆ, ਯਾਨੀ ਕਿ ਆਪਣੇ ਚੀਜ਼ ਪਹੁੰਚਦੀ ਆ ਇਹ ਦੇਗੀ। ਤੇ ਜਿਹੜੀ ਆਹ ਚੀਜ਼ ਆ, ਇਹ ਉੱਥੇ ਨਹੀਂ ਕਦੇ ਵੀ ਨਹੀਂ ਆਪਾਂ ਦੇਖੀ ਤੇ ਨਾ ਮਿਲਦੀ ਆ। ਰੇਟ ਵੀ ਦੇਖ ਲਓ ਜੀ, ਉਹੀ ਲੱਗੂਗਾ ਟੀਨ ਵਾਲਾ ਹੀ, ਤੇ ਹੈਗੀ ਲੋਹੇ ਦੀ ਆ। ਮੇਰੇ ਹਿਸਾਬ 'ਚ ਇਹ 16 ਗੇਜ ਚਾਦਰ ਦੀ ਹੋਊਗੀ। ਵੇਖੀਂ ਮਾੜੀ ਜਿਹੀ। 16 ਗੇਜ ਚਾਦਰ ਦੀ ਕਿਹੜੀ ਆ, ਦੇਖੀਂ ਮਾੜੀ ਜਿਹੀ। 16 ਗੇਜ ਜੀ, ਹੈ ਨਾ? 16 ਗੇਜ ਚਾਦਰ ਦੀ ਆ ਜੀ। ਇਹ ਕਿਹੜੀ ਐਲੀਵੇਟਰ ਵਾਲੀ?
ਆਹ ਪੱਤੀ ਕਿੱਥੇ ਲੱਗਦੀ ਹੈ?
ਐਲੀਵੇਟਰ ਵਾਲੀ ਲੱਗਦੀ ਹੈ। ਇਹ ਉਹਦੇ ਤੇ ਲੱਗਦੀ, ਉਹ ਜਿਹੜਾ ਸਟਾਰ ਸੂਜ ਨਹੀਂ ਕਲਸੀ ਦਾ, ਹੁੰਦੀ ਹੈ।
Very good.
Bearing ਨਹੀਂ, ਠੀਕ ਨਹੀਂ ਬੈਰਿੰਗ, ਹੈ ਨਾ? ਆਹ ਰੀਲ ਜੀ ਪੱਤੀ ਹੈ ਜੀ, ਜਿਹੜੀ ਆਪਾਂ ਉੱਥੋਂ ਕਈ ਦੁਕਾਨਾਂ ਤੋਂ ਅਕਸਰ ਪੁੱਛਿਆ ਕਰਦੇ ਆ ਕਿ ਬਾਈ ਜੀ ਪੱਤੀ ਮਿਲ ਜੇ, ਰੀਲ ਤਾਰਾਂ ਟੁੱਟਦੀਆਂ ਨੇ। ਇਹ ਚੀਜ਼ ਮਿਲਦੀ ਨਹੀਂ ਉਹਨਾਂ ਕੋਲ, ਨਾ ਇੱਥੇ ਜਾਂਦੀ ਹੈ, ਇੱਥੋਂ ਮਿਲੂਗੀ ਜੀ ਇਹ ਚੀਜ਼। ਇਹ ਹੈਗੀ ਆ ਜੀ ਤਾਰਾਂ ਦੇ ਉੱਪਰ ਲੱਗਣ ਵਾਲੀ। ਚੱਲ ਅੱਗੇ ਉੱਧਰ ਨੂੰ ਆ ਜਾ। ਪੰਮਾ ਇੱਥੇ ਮੁੱਠੇ ਕੱਢੀ ਖੜਾ, ਬੁੱਸ਼ ਪੈ ਜੀ। ਬਾਕੀ ਤੁਹਾਨੂੰ ਫੈਕਟਰੀ 'ਚ ਆਪਾਂ ਲੈ ਜਾਂਦੇ, ਫੈਕਟਰੀ ਵੀ ਦਿਖਾਵਾਂਗੇ, ਇਹਨਾਂ ਦੀ ਆਪਣੀ ਖੁਦ ਦੀ ਫੈਕਟਰੀ ਆ।
ਬੁੱਸ਼ ਚੈੱਕ ਕਰੋ, ਆਹ ਵੇਖੋ।
ਹਾਂਜੀ, ਹਾਂਜੀ। ਆਹ ਬੁੱਸ਼ ਦੇਖੋ ਜੀ ਤੁਸੀਂ, ਕਿੰਨਾ ਹੈਵੀ ਬਣਿਆ, ਬਾਕੀ ਪਲਾਸਟਿਕ 'ਚ ਹੈ। ਹੋਰ ਕੀ ਕਰਦੇ? ਇਹ ਕਿਹਦਾ?
ਸੈਂਟਰ ਪਿੰਨ ਬੁੱਸ਼ ਪ੍ਰੀਤ।
ਨਹੀਂ, ਇਹ ਸੈਂਟਰ ਪਿੰਨ ਕਾਮਯਾਬ ਕਿਹੜੇ ਆ? ਆਹ ਪਲਾਸਟਿਕ ਦੇ ਦੂਸਰੇ?
ਇਹ ਪ੍ਰੀਤ ਨੂੰ ਲੱਗੇ ਆਉਂਦੇ ਆ।
ਹੋਰ ਨਹੀਂ ਕਿਸੇ ਲੱਗ ਸਕਦੇ?
ਉਹ ਲਾ ਲਓ, ਜਿੰਨਾ ਮਰਜ਼ੀ ਲਾ ਲਓ।
ਆਹ ਫੜੀਂ ਮਾੜਾ ਜਿਹਾ। ਹੁਣ ਹੱਥ ਆਪਾਂ ਦੋਵਾਂ ਲਪੇਟ ਲਿਆ। ਆਹ ਕੀ ਬਲਾ? ਇਹ ਕਿੱਥੇ ਲੱਗਦਾ?
ਗੁਟਕੇ ਰੱਖਣ ਵਾਲੇ ਕਟਰ ਕੁਟਰ ਦੇ ਥੱਲੇ।
ਅੱਛਾ।
ਜੁਗਾੜ।
ਜੁਗਾੜ ਹੈ ਯਾਨੀ ਕਿ।
ਕਟਰ, ਗੁਟਕਾ।
ਹੁਣ ਫੋਨ ਕਿਹਦਾ ਆਈ ਜਾਂਦਾ? ਆਹ ਸਲੀਬਾਂ ਪਈਆਂ। ਸਲੀਬਾਂ ਦੀ ਤਾਂ ਕੋਈ ਜਾਣਕਾਰੀ ਨਹੀਂ ਕਿ ਮੋਟਾਈ ਚੌੜਾਈ ਦੀ, ਯਾਨੀ ਕਿ ਕੁਆਲਿਟੀ ਹੋਵੇਗੀ ਕਿ ਉਦਾਂ ਦਾ ਨਹੀਂ ਹੋਣਾ। ਇੱਥੇ ਕੋਈ ਬੁੱਸ਼ ਵੇਖ, ਜਿਹੜੀ ਚੀਜ਼ ਆਪਾਂ ਲੈਣੀ ਹੈ ਨਾ, ਉਹ ਚੀਜ਼ ਦੇਖ। ਪੰਮਾ ਚੱਕੀ ਫਿਰ। ਮੋਟਰਸਾਈਕਲ ਲਾਉਣੇ ਸੀ?
ਨਹੀਂ, ਹੋਰ? ਲੀਵਰਾਂ ਦੇ।
ਕਟਰ ਦੇ।
ਕਟਰ ਦੇ।
ਆ ਪਟਾ ਵੇਖ। ਪਟਾ ਆਹ ਕਾਮਯਾਬ ਹੈ ਕਿ ਉਹ ਕਾਮਯਾਬ ਹੈ?
ਆਹ ਵੀ ਪਟੇ ਵੇ ਕਿੰਨੇ ਆ ਵੀ।
ਹਾਂ, ਇਹ ਕਾਮਯਾਬ ਹੈ ਕਿ ਉਹ ਹੈ? ਮੇਰੇ ਖਿਆਲ ਚ ਤਾਂ ਆਹ ਸਹੀ ਰਹਿੰਦਾ ਹੈ। ਆਹ ਪਟੇ ਵੀ ਲਿਜਾਣੇ ਚਾਹੀਦੇ ਇੱਥੋਂ, ਬਣੇ ਟਾਇਰ ਦੇ ਹੋਏ ਹੈਗੇ ਆ ਵੀ ਆ। ਅੱਗੇ ਜੀ, ਅੱਗੇ ਜੀ ਲੀਵਰ ਵਾਲੇ ਆ ਗਏ ਮੁੱਠੇ। ਕੀ ਲਿਖਿਆ ਉੱਤੇ? ਬੈਕ ਦਾ ਪਹਿਲਾਂ। ਆਹ ਬੁੱਸ਼ ਆ ਗਿਆ।
ਆਹ ਬੁੱਸ਼ ਆ ਗਿਆ।
ਆਹ ਕੀ ਹੈ?
ਇਹ ਸਲੀਬ ਹੈ।
ਸੈਂਟਰ ਪਿੰਨ ਦਾ ਨਹੀਂ ਹੈਗਾ ਗੁੱਲਾ?
ਨਹੀਂ, ਸਲੀਬ।
ਨਹੀਂ, ਸੈਂਟਰ ਪਿੰਨ ਦਾ ਹੈ।
ਐਡੀ ਮੋਟੀ ਥੋੜਾ।
ਸਲੀਬ ਥੋੜਾ ਹੈ, ਕਿਹਨੂੰ ਪਵੇਗੀ ਸਲੀਬ ਇਹ?
ਸੈਂਟਰ ਪਿੰਨ ਹੈ।
ਹਾਂ, ਫੇਰ ਆਹ ਹੈ ਸਲੀਵ, ਆਹ ਵਾਲੀ। ਆਹ ਵੀ ਆ ਗਈ ਅੱਗੇ। ਰਬੜ ਚੈੱਕ ਕਰੀਂ ਕਿਹੜੀ ਕੰਪਨੀ ਦੀ ਆ।
ਸੰਦੀਪ ਦੀ ਹੈ ਜੀ ਇਹ।
ਆਹ ਸੁਪਰ ਦੀ ਹੈ। ਕਿਵੇਂ ਹੁਣ ਪੰਮਾ?
ਕਿਹੜੀ ਕੰਪਨੀ ਦੀ ਰਬੜ?
ਸੁਪਰ ਦੀ। ਸੁਪਰ ਦੀ।
ਆਣੇ, ਆਣੇ, ਆਣੇ।
ਆਣੇ ਆ। ਆਹ ਹੋਸ ਪਾਈਪ ਚੈੱਕ ਕਰੋ ਜੀ, ਓਰੀਜਨਲ ਹੋਸ ਪਾਈਪ ਆ।
ਹਾਂ, ਆਹ ਹੈ ਜੀ ਜਿਹੜਾ ਓਰੀਜਨਲ ਪਹਿਲੇ ਚੋਂ ਆਇਆ ਕਰਦੇ ਸੀ, ਜਿਹਦੇ ਤੇ ਮਾਰਕਾ ਲੱਗਾ ਓਰੀਜਨਲ ਦਾ, ਸੰਦੀਪ ਕੰਪਨੀ ਦਾ। ਆਹ ਆਪਣੇ ਨਹੀਂ ਪਹੁੰਚਿਆ ਅੱਜ ਤੱਕ ਕੰਬਾਈਨ ਦਾ। ਕਿ ਮੈਂ ਪਾਇਆ ਹੀ ਕਿਤੇ, ਮੈਨੂੰ ਤਾਂ ਲੱਗਦਾ ਕਿ ਕੰਪਨੀ ਪਹੁੰਚੇ। ਪੋਲਾ 'ਚ ਮਿਲੇਗਾ ਉੱਥੇ, ਹੈ ਨਾ? ਪੋਲਾ 'ਚ ਮਿਲਦਾ ਨਾ।
ਇਹਨੂੰ ਕੋਈ ਵਿੱਚ ਪਾਈਪ ਪੂਪ ਲਾਉਣ ਦੀ ਲੋੜ ਨਹੀਂ।
ਜੇ ਪੰਮਾ ਤੁਹਾਡੀ ਇਜਾਜ਼ਤ ਹੋਵੇ, ਇੱਧਰ ਮੇਰਾ ਮੂੰਹ ਕਰੀਂ, ਇੱਧਰ ਆਈਂ। ਉਰੇ ਆਈਂ ਇੱਧਰ।
ਆਹ ਪੇਚਕਸ ਵਗੈਰਾ ਸਭ ਹਰੇਕ ਵੈਰਾਈਟੀ ਮਿਲਦੀ ਜੀ, ਇੱਧਰ ਵੇਖੋ।
ਨਹੀਂ, ਇਹ ਪੇਚਕਸ ਤਾਂ ਆਪਣੇ ਜਾਂਦੇ ਆ, ਐਵੇਂ ਬਦਨਾਮ ਨਹੀਂ ਕਰਨਾ, ਪਰ ਜਿਹੜੀ ਚੀਜ਼ ਹੈਗੀ ਆ ਨਾ, ਉਹ ਹੈਗੀ ਆ।
ਕਿੱਟ ਰੇਤੀ।
ਰੇਤੀ ਕੇ ਕੇ ਦੀ ਨਹੀਂ ਕਦੇ ਗਈ ਵੈਸੇ, ਰੇਤੀ ਵੀ ਟੌਪ ਦੀ ਰੇਤੀ ਯਾਰ, ਸੰਭਾਲ ਨਾਲ ਚੱਲਣੀ ਇਹ ਚੀਜ਼ ਤਾਂ।
ਆਹ ਡੱਬੀਆਂ ਨਾਲ ਦੇਣਗੇ।
ਨਹੀਂ ਹੈਗੀਆਂ ਤਾਂ ਇਹ ਚੀਜ਼ਾਂ ਸੰਭਾਲ, ਟਾਮੀ ਦੇਖ ਤੂੰ, ਜਿਹੜੀ ਚੀਜ਼ ਆਪਣੇ ਦੇਖਣ ਦੀ ਨਾ ਵੀ। ਇਹਨਾਂ ਨੇ ਇਹ ਕਿਹਾ ਜੀ, ਦੇਖੋ ਆਪਾਂ ਟਾਮੀ ਚੈੱਕ ਕਰਦੇ ਆਂ। ਅਸੀਂ ਉੱਤੇ ਪਹਿਲੇ ਗਏ ਸੀ, ਉਹਨਾਂ ਨੇ ਦੱਸਿਆ ਸੀ ਸਾਨੂੰ।
ਟਾਮੀ ਤੋੜ ਕੇ ਲੈ
ਕਿ ਟਾਮੀ ਤੁਸੀਂ ਤੋੜ ਕੇ ਨਹੀਂ, ਆਂਹਦਾ ਵੀ ਤੁਸੀਂ ਇਹਨਾਂ ਨਾਲ ਜਿੰਨਾ ਵੀ ਜ਼ੋਰ ਲਾਉਣਾ ਲਾ ਸਕਦੇ ਜੀ, ਟਾਮੀ ਟੁੱਟ ਜਾਏ ਤਾਂ ਸਾਡੀ ਹੈ, ਵਿੰਗੀ ਹੋ ਜਾਏ, ਟੁੱਟ ਜਾਏ। ਇਹ ਮੈਂ ਪਤਾ ਨਹੀਂ ਹੁਣ ਕਿਹੜਾ ਮਟੀਰੀਅਲ ਨਾਲ ਲਾਇਆ। ਆਹ ਕੀ ਹੈ?
ਰੈਂਚਰ। ਸਿੰਗਲ ਸਿੰਗਲ ਆਪਾਂ ਚੀਜ਼ਾਂ ਲੈ ਸਕਦੇ ਹਾਂ ਜੀ।
ਇੱਥੋਂ ਮਿਲ ਜਾਣਗੀਆਂ?
ਹਾਂ।
ਆਹ ਜੀ ਰੈਂਚਰ ਹੈ ਜਿਹੜਾ ਵੀ ਜਾਣੀ ਕਿ ਚੰਗੀ ਕੁਆਲਿਟੀ ਦਾ, ਕੋਈ ਮਾੜਾ ਨਹੀਂ ਹੈਗਾ। ਦੇਖੋ ਪਿੱਛੇ ਬਟਨ ਬੁਟਨ ਲੱਗਾ ਵਧੀਆ, ਕੋਈ ਇਦਾਂ ਦੀ ਨਹੀਂ ਗੱਲ ਹੈਗੀ।
ਵਗੈਰਾ ਸਭ ਮਿਲ ਜਾਂਦੀ।
ਹਥੌੜਾ?
ਹਥੌੜਾ ਸਭ, ਹਥੌੜੀਆਂ।
ਆਹ ਚਾਬੀ ਵਿਖਾ ਕਿਹੜੀ ਕੰਪਨੀ, ਇੱਧਰ ਆ। ਚਾਬੀ ਆਪਾਂ ਜਿਹੜੀ ਚੀਜ਼ ਆਪਣੀ ਚੱਲਣ ਵਾਲੀ ਆਪਾਂ ਉਹ ਵੇਖਣੀ, ਆਪਾਂ ਆਮ ਨਹੀਂ ਵੇਖਣੀ। ਹੈਂ? ਹਾਂ, ਈਸਟਮੈਨ ਦੀ ਚਾਬੀ ਹੈ ਜੀ, ਚਾਬੀ ਦੀ ਫੁੱਲ ਗਾਰੰਟੀ ਹੋਊਗੀ। ਕਹਿੰਦੇ ਵੀ ਚਾਬੀ ਸਾਡੀ ਟੁੱਟੇਗੀ ਤੇ 10 ਪੀਸ ਨਾਲ ਦਿਆਂਗੇ। ਇੱਕ ਚੀਜ਼ ਵੇਖਣ ਵਾਲੀ ਇਹ ਯਾਰ, ਆਹ ਪੁਲੀਆਂ ਜਿਹੜੀਆਂ ਨਾ, ਪੁਲੀ ਬਹੁਤ ਹੈਵੀ ਆ, ਹਨਾ?
ਪੁਲੀ ਬਹੁਤ ਹੈਵੀ ਆ। ਪੱਖੇ ਵੇਖੋ ਜੀ, ਓਰੀਜਨਲ।
ਕਿਹੜੇ? ਜਿਹੜੇ ਉੱਥੇ ਆਪਣੇ ਮਿਲਦੇ ਨਹੀਂ?
ਆਹ ਲੋਹੇ ਦੇ ਓਰੀਜਨਲ ਪੱਖਾ।
ਹਾਂ ਜੀ, ਪੱਖੇ ਪੂਰੇ, ਪੱਖੇ ਪੁੱਖੇ ਵਗੈਰਾ।
ਬੈਰਿੰਗ ਚੈੱਕ ਕਰੋ ਨਾ।
ਨਹੀਂ, ਬੈਰਿੰਗ ਨਹੀਂ ਇੰਨਾ ਚੰਗੀ ਕੁਆਲਿਟੀ ਦੇ ਹੈਗਾ, ਬੈਰਿੰਗ ਠੀਕ ਹੀ ਨੇ। ਬਾਈ ਨੂੰ ਕਿਹਾ ਤਾਂ ਹੈਗਾ ਬੈਰਿੰਗ ਸਾਨੂੰ ਉਹ ਹੋਰ ਕੰਪਨੀ ਦੇ ਮੰਗਾ ਦੇ। ਹਥੌੜਾ ਵੇਖਣਾ?
ਬਣਾ ਹਥੌੜਾ।
ਹਥੌੜੇ ਲੈਣੇ ਤੇ ਹੈਗੇ ਨੇ ਯਾਰ, ਗਵਾਣੇ ਤਾਂ ਨਾ ਹੈਗੇ।
ਹੁਣ ਹਥੌੜਾ ਬਣੇ, ਨਵੀਆਂ ਮਸ਼ੀਨਾਂ ਨੇ ਆਪਣੇ ਕੋਲ।
ਹੈਗੀਆਂ ਤਾਂ ਨਵੀਆਂ ਨੇ, ਹਥੌੜੇ ਤਾਂ ਲੋੜ ਪੈਂਦੀ ਰਹਿੰਦੀ, ਬਲੇਡ ਚੱਲਣਾ ਹਥੌੜੇ ਤਾਂ ਫਿਰ ਵੀ ਜ਼ਰੂਰਤ ਪੈਣੀ ਹੈ।
ਆਹ ਰਾੜਾਂ ਵੀ ਪਈਆਂ ਥੱਲੇ।
ਕਿਹੜੀਆਂ? ਹਾਂ, ਰਾੜ ਮੇਰੇ ਖਿਆਲ 500 ਦੀ ਹੋਵੇਗੀ ਨਾ, ਲੰਮੀ ਰਾੜ।
200-250 ਦੀ ਹੋਵੇਗੀ।
ਹੈਂ? ਫਿਰ ਲੈ ਲਈਏ ਦੋ ਰਾੜਾਂ।
ਲੈ ਲਈਏ ਛੋਟੀਆਂ ਰਾੜਾਂ ਯਾਰ।
ਚੱਲ ਉੱਤੇ ਜਾ ਕੇ ਲਿਖਾਵਾਂਗੇ, ਆ ਜਾ।
ਉਹ ਕੱਲਾ ਬੈਠਾ।
ਹੁਣ ਚੱਲੀਏ ਫੈਕਟਰੀ ਚੱਲੀਏ ਆਪਾਂ, ਮਾੜਾ ਜਿਹਾ ਉੱਥੋਂ ਘੁੰਮ ਆਈਏ, ਫਿਰ ਪੰਮੇ ਚੱਲੀਏ।
ਓਂਕਾਰ ਬੈਠਾ।
ਪੰਮੇ, ਜੇਕਰ ਤੁਹਾਡੀ ਇਜਾਜ਼ਤ ਹੋਵੇ, ਹੱਥ ਪੂੰਝ ਸਕਦੇ ਕਿ ਨਹੀਂ?
ਕੱਲਾ ਓਂਕਾਰ ਬੈਠਾ ਹੋਣਾ, ਫਿਰ ਰੇਟ ਪੁੱਛਿਆ ਕਰੋ। ਆਹ ਪਲਾਸਾਂ ਦੇ ਗੱਟੇ ਹੀ ਪਏ ਨੇ।
ਪੰਮੇ, ਤੁਹਾਡੀ ਇਜਾਜ਼ਤ ਹੋਵੇ ਤਾਂ ਹੱਥ ਪੂੰਝ ਸਕਦਾ ਕਿ ਨਹੀਂ?
ਮੈਂ ਪਲਾਸਾਂ ਦੇ ਗੱਟੇ ਦੇ ਗੱਟੇ ਹੀ ਪਏ ਨੇ।
ਫੇਰ ਵੀ ਦੱਬਾਂਗੇ।
ਮੁੜਕਾ ਮੁੜਕਾ ਮੈਂ ਤਾਂ ਲੱਗਦਾ ਸਮਾਨ ਸਮੂਨ ਕਢਾਉਣ ਲੱਗਾ ਰਿਹਾ ਕਿਤੇ ਨਾਲ। ਪਸੀਨਾ ਵੇਖ ਨੂੰ।
ਆਹ ਗਰੀਸ।
ਹੁਣ ਇੱਥੋਂ ਕੀ ਵੇਹਨਾ ਐ ਵਿੱਚੋਂ ਲੁਕ ਲੁਕ ਕੇ?
ਗਰੀਸ ਗਨ।
ਖਰੇ ਕੀ ਆਂਹਦੇ ਚੀਜ਼ ਵਿਖਾਵਾਂਗਾ ਤੈਨੂੰ, ਕੀ ਵਿਖਾਉਣਾ ਸੀ ਤੂੰ? ਇਹ ਵਿਖਾਉਣਾ ਸੀ।
ਕੀ ਵਿਖਾਉਣਾ ਸੀ ਤੂੰ?
ਕੀ ਵਿਖਾਉਣਾ ਸੀ? ਆ ਜਾ। ਚਲ ਆ ਉੱਤੇ ਫੈਕਟਰੀ ਚੱਲੀਏ ਮਾੜਾ ਜਿਹਾ। ਜੀ ਆਪਾਂ ਫੈਕਟਰੀ ਦੇ ਅੰਦਰ ਆ ਗਏ। ਆਇਆ, ਆਇਆ, ਮਾੜਾ ਜਿਹਾ ਇੱਧਰ ਨੂੰ ਆਇਆ। ਬੋਲ।
ਇਹ ਬੜੀ ਡਰਦਾ ਕਿਉਂ? ਇੱਕ ਡਰਮ।
ਆਪਾਂ ਪਹੁੰਚ ਗਏ ਜੀ ਫੈਕਟਰੀ ਦੇ ਅੰਦਰ। ਤੁਹਾਨੂੰ ਗੇਅਰ ਦਿਖਾਉਂਦੇ। ਗੇਅਰ ਸਾਰੇ ਪੰਜਾਂ ਨੇ ਕਿ ਚਾਰਾਂ ਨੇ ਵੇਖਾ? ਨਹੀਂ, ਇਹਦੇ ਚਾਰਾਂ ਵਾਲਾ ਕਿਹੜਾ ਗੇਅਰ ਹੈ? ਬਾਡੀ ਇੱਕੋ ਹੀ ਹੈ ਚਾਰਾਂ ਪੰਜਾਂ ਦੀ? ਨਹੀਂ, ਮਾੜਾ ਮੋਟਾ ਫਰਕ ਹੋਊਗਾ, ਸੁਰਾਖ ਦਾ ਹੋਊਗਾ ਕਿ ਸਾਰੇ ਪੰਜਾਂ ਵਾਲਾ ਹੀ ਹੈ? ਆ ਜੀ ਤੁਹਾਨੂੰ ਦਿਖਾਉਣੇ ਡਕਸ਼ਨ, ਚੈੱਕ ਕਰੋ ਤੁਸੀਂ, ਅਜੇ ਤਿਆਰ ਹੋਣੀ ਹੈ, ਜਾਣੀ ਕਿ ਅਜੇ ਪੂਰਾ ਕੱਚਾ ਮਾਲ ਹੈ ਜੀ ਇਹ। ਹਾਂ, ਇਹ ਹੁਣ ਖਰਾਦ ਤੇ ਚੜ੍ਹੂਗੀ, ਇਹ ਤਿਆਰ ਹੋਊਗੀ ਡਕਸ਼ਨ। ਇੱਧਰ ਪਿਆ ਜੀ ਗੇਅਰ ਹੈ। ਆਇਆ ਮਾੜਾ ਜਿਹਾ ਇੱਧਰ ਨਾਲ। ਇਹ ਵੀਰ ਜੀ ਦਾ ਕਹਿਣਾ ਹੈ, ਫੈਕਟਰੀ ਵਾਲੇ ਮਾਲਕ ਦਾ, ਕਿ ਇਹ ਸਾਡਾ ਗੇਅਰ ਹੈ ਜਿਹੜਾ, ਇਹਨੂੰ ਤੁਸੀਂ ਹਥੌੜੇ ਨਾਲ, ਘਣ ਨਾਲ, ਜਿੱਦਾਂ ਮਰਜ਼ੀ ਤੋੜ ਕੇ ਦੇਖੋ, ਟੁੱਟੂਗਾ ਨਹੀਂ ਇਹ, ਵੀ ਇੰਨੀ ਕੁਆਲਿਟੀ ਚੰਗੀ ਆ ਇਹ। ਤੇ ਬਾਕੀ ਜੀ ਹੋਰ ਤੁਹਾਨੂੰ ਆਪਾਂ ਲੈ ਕੇ ਚੱਲਦੇ ਇੱਧਰ ਨੂੰ। ਇੱਧਰ ਫੈਕਟਰੀ ਮਸ਼ੀਨਰੀ ਦੇਖੋ ਤੇ ਕਿੰਨੇ ਤਰ੍ਹਾਂ ਦੇ ਟੌਪ ਦੀ ਲੱਗੀ ਹੋਈ ਆ। ਇੱਧਰ ਇੱਕ ਆਹ ਜੁਗਾੜ ਪਿਆ, ਕੀ ਖਰੇ ਬਣਾਉਂਦਾ ਬਣਾਉਂਦਾ। ਇਹ ਆਪਾਂ ਹੁਣ ਆ ਗਏ ਜੀ ਉੱਪਰ, ਫੈਕਟਰੀ 'ਚ ਆ ਗਏ, ਪਹਿਲੇ ਸੀ ਥੱਲੇ। ਇੱਧਰ ਆਇਆ ਮਾੜਾ, ਇੰਟਰਵਿਊ ਦਿੱਤੀ ਚੱਲ ਨਾਲ ਲੱਗਦੇ। ਇੱਕ ਪਾਸਾ ਇਹ ਤਿਆਰ ਹੋਣਾ ਨਾ ਇਹਦਾ। ਇਹ ਹੈ ਕੀ ਇਹ?
ਕੋਈ ਹੋਣੀ ਕਪਲੀਨ ਕਪੂਨ।
ਕਪਲੀਨ ਕਿਹਦੀ ਹੋ ਸਕਦੀ ਹੈ? ਨਹੀਂ ਪਤਾ। ਚੱਲ, ਸਫਾਈ ਕਰ ਰਿਹਾ ਹਨਾ। ਕੀ ਦੇਖਦੇ ਆ? ਆਹ ਮੋਟਰ ਹੈ? ਅੱਛਾ, ਤਿਆਰ ਕਰ ਰਿਹਾ ਹਨਾ। ਐਵੇਂ ਹੀ ਨਾ? ਆ ਜਾ। ਇਹਨੂੰ ਮੈਂ ਕਿੰਨੇ ਬੰਦੇ ਚਾਹੀਦੇ ਚੱਕਣ ਵਾਸਤੇ? ਪੰਜ ਬੰਦੇ ਚੱਕਣਗੇ ਹਨਾ? ਨਹੀਂ ਚੁੱਕੀਚਣਾ, ਇਹਦੇ ਜਿੰਨੇ ਭਾਰਾ ਹੈ, ਜਿੰਨਾ ਇਹ ਭਾਰਾ ਹੈਗਾ ਤਾਂ ਇਹ ਵੀ ਹੈ। ਉਹ ਮੰਨ ਗਿਆ ਨਾ ਤੂੰ, ਇੱਥੇ ਤੈਨੂੰ ਇੰਨੀ ਦੂਰ ਲੈ ਕੇ ਆਇਆ, ਕੋਈ ਪੱਲੇ ਪਿਆ ਆਪਣੇ? ਇਹਦੇ ਪੁਲੀ ਆ ਕੇ ਦੇਖ।
ਭਾਵੇਂ ਮੂੰਹ ਵੇਖ ਲੈਂਦੇ।
ਹਾਂ, ਮੂੰਹ ਤਾਂ ਨਹੀਂ ਆਪਾਂ ਵੇਖਣਾ, ਆਪਾਂ ਮਾਲ ਹੀ ਵੇਖਣਾ ਆ। ਤਕਰੀਬਨ ਕਈ ਕੰਬਾਈਨਾਂ ਦਾ ਆਪਾਂ ਦੇਖਿਆ, ਆਹ ਮਾਰਕਾ ਆਉਂਦਾ ਹੀ ਆਉਂਦਾ ਨਵੀਆਂ 'ਚ।
ਫਾਰਮਰ ਪ੍ਰਾਈਡ।
ਉਹਦਾ ਫੋਨ ਪਤਾ ਨਹੀਂ। ਆ ਜੀ ਦੇਖੋ, ਇੱਥੇ ਤਿਆਰ ਹੁੰਦਾ ਜੀ ਫਲੈਟ ਪੁਲਾ। ਇੱਥੇ ਪੂਰਾ ਇਹਨੇ ਸੇਕ ਵਗੈਰਾ ਕੱਢਣਾ ਹੈ ਮਸ਼ੀਨਰੀ ਨੇ, ਅੰਦਰ ਫਿਟਿੰਗ ਕੀਤਾ ਪਿਆ ਜੀ। ਉਹ ਹੌਲੀ ਤੁਰੋ ਆਏ, ਭੱਜਦੇ ਹੀ ਬਹੁਤ ਜੇ। ਇਹਨੂੰ ਵੀਰ ਨੂੰ ਪੁੱਛਦੇ ਆਂ। ਇਹ ਅੱਜ ਹੀ ਸਫਾਈ ਕਰਦੇ ਹੋ? ਅੱਜ ਬੰਦ ਹੈ? ਅੱਛਾ, ਲਾਈਟ ਦਾ ਕਾਰਨ। ਠੀਕ ਹੈ ਜੀ। ਟੇਪਰ ਇੱਥੇ ਨਹੀਂ, ਟੇਪਰ ਥਾਂ ਤੇ ਲੈ ਕੇ ਚੱਲਾਂਗੇ, ਕਿੱਥੇ ਹੁੰਦੀ ਹੈ, ਉਹ ਵੀ ਇਹਨੂੰ ਲੈ ਕੇ ਚੱਲਾਂਗੇ। ਗੱਲ ਕਰ, ਲਾਈਟ ਨਹੀਂ ਹੈਗੀ, ਤੈਨੂੰ ਦਿਖਾ ਦੇਣਾ ਸੀ। ਤੇ ਸਫਾਈ ਵਗੈਰਾ ਵੈਸੇ ਹੋ ਰਹੀ ਆ। ਇੱਥੇ ਕੀ ਬਣੀਂਦਾ ਹੋਊਗਾ?
ਕੀ ਪਤਾ, ਪੁੱਛਣਾ।
ਹੈਂ? ਪੁਲੀਆਂ? ਮਨ ਦਾ ਲਾ ਜੀ, ਤੂੰ ਫੈਕਟਰੀ 'ਚ ਕੰਮ ਕਰਿਆ ਕਰਦਾ ਰਿਹਾ।
ਜਾਣ ਕਰ ਜਦੋਂ ਪੈਂਦਾ ਹੀ ਮਸ਼ੀਨਾਂ ਸਮਾਨ, ਆਪਾਂ ਨੂੰ ਪਤਾ ਹੀ ਹੈ।
ਚਲ ਇੱਧਰ ਨੂੰ ਆ ਜਾ ਫਿਰ, ਇੱਧਰ ਆਹ ਚੀਜ਼ ਦੇਖੀਏ ਜਿਹੜੀ ਦੇਖਣੀ ਹੈ।
ਆਹ ਕੀ ਐ?
ਇਹ ਕੁੱਜਾ ਤਿਆਰ ਹੋ
ਮੋਮਬੱਤੀ ਵਾਲਾ। ਇਹ ਜੀ ਦੇਖੋ, ਇਹ ਕੱਚਾ ਮਾਲ ਐ, ਦੇਗੀ ਐ, ਯਾਨੀ ਕਿ ਇਹਨੇ ਇੱਥੇ ਇਸ ਫੈਕਟਰੀ, ਇਹ ਮਸ਼ੀਨਰੀ ਤਿਆਰ ਹੋਣਾ ਇਹਨੇ, ਇਸ ਚੀਜ਼ ਨੇ। ਤੇ ਗਰਾਰੇ ਗਰੂਰੇ ਵਗੈਰਾ ਇੱਥੇ ਹੀ ਬਣਦੇ ਆ, ਯਾਨੀ ਕਿ ਅਲੱਗ-ਅਲੱਗ ਮਸ਼ੀਨਾਂ ਨੇ। ਜੈਕ ਦਾ ਵੀ ਸ਼ਾਇਦ ਇੱਥੇ ਕੋਈ ਪ੍ਰੋਜੈਕਟ ਹੋਊਗਾ ਇਹਦੇ ਵਿੱਚ ਇਹਨਾਂ ਦੇ।
ਆਹ ਵੇਖੋ, ਕੁੱਜਾ ਸਾਫ਼ ਹੋ ਗਿਆ।
ਆਹ ਬਣਿਆ ਵੀ ਉੱਥੋਂ ਤਿਆਰ ਹੋ ਕੇ ਇੱਥੇ ਮਾਲ ਆਊਗਾ।
ਆਹ ਫਲੈਟ ਪੁਲਾ ਦੇਖੋ।
ਵੇਖਣ ਨੂੰ ਕਿਹੜਾ ਕਿੱਥੇ ਪਿਆ ਫਲੈਟ?
ਫਲੈਟ ਬਹੁਤ ਪਿਆ।
ਐਡਲ ਐ। ਇਹ ਲੋਹੇ ਜੇ ਹਨਾ, ਦੇਗੀ ਦੂਜਾ ਤਾਂ ਨਹੀਂ ਹੈਗਾ।
ਲੋਹਾ।
ਇਹਦੇ ਦਿਖਦਾ ਮੂੰਹ, ਦਿਖਦਾ ਨਾ?
ਦਿਖਦਾ ਪੂਰਾ।
ਉਹ ਮੁੜਕ ਮੁੜਕ ਉਹਨੂੰ ਕਾਹਦਾ ਦਿਸਣਾ।
ਚੈੱਕ ਕਰੋ ਜੀ।
ਜਿਹੜੀ ਚੀਜ਼ ਆਹ ਬਣੀ ਪਈ ਐ ਨਾ ਜੀ, ਇਹ ਚੀਜ਼ ਐ ਪੂਰੀ ਹੈਵੀ ਤੇ ਵਧੀਆ ਕੁਆਲਿਟੀ 'ਚ ਬਣੀ ਪਈ ਆ, ਗੁੱਲੀ ਵਗੈਰਾ ਵੀ, ਯਾਨੀ ਕਿ ਚੀਜ਼ ਚੰਗੀ ਆ ਤਕਰੀਬਨ।
ਗੁੱਲੀ ਤਿਆਰ ਹੁੰਦੀ ਏ, ਇੱਧਰ ਦੇਖੋ।
ਇਹ ਲੋਹੇ ਦੀ। ਆਹ ਦੇਖੋ ਜੀ, ਆਹ ਲੋਹਾ ਪਿਆ ਜਿਹੜਾ ਗੁੱਲਾ ਜਿੰਦਾ ਬਣਨਾ, ਬਣਾ ਬਣੂ ਕੇ ਇਹਨਾਂ ਨੇ ਇੱਕ ਵਾਰੀ ਫੀਡ ਕਰਨਾ ਜੀ ਮਸ਼ੀਨ ਦੇ ਵਿੱਚ, ਆਪਣੇ ਆਪ ਇਹਨੇ ਗੁੱਲੀ ਕੱਢ ਕੇ ਬਾਹਰ ਕਰ ਮਾਰਨੀ ਉਹ।
ਨਰੇਸ਼ ਨੂੰ ਕਹਿੰਦੇ ਗੁੱਲੀ ਇੱਥੇ ਲਾ ਜਾਵੇ, ਇਹਦੇ ਵਾਸਤੇ ਬਣਵਾ ਲਈਏ।
ਉਹਦੇ ਵਾਸਤੇ।
ਆਹ ਦੰਦੇ ਪੰਮੇ ਨਿਕਲਦੇ ਇੱਥੇ ਗਰਾਰੀਆਂ ਦੇ।
ਇਹ ਕੱਚੀ ਐ ਇੱਥੇ, ਉੱਥੇ ਪੱਕੀ ਹੋਊਗੀ। ਇੱਥੇ ਥੋੜ੍ਹਾ ਦੰਦੇ ਨਿਕਲਦੇ ਆ, ਦੰਦੇ ਤਾਂ ਉੱਧਰ ਕੱਢਦੇ ਆ ਕਿਤੇ। ਚਲੋ, ਚਲੋ ਅੱਗੇ ਨੂੰ। ਆਹ ਹੈ ਟੇਪਰ।
ਆਹ ਗਰਾਰੀ ਚੈੱਕ ਕਰੋ ਜੀ, ਟੈਂਪਰ ਪੂਰੀ ਟੈਂਪਰ।
ਇੱਕ ਦੂਜੀ ਲੈ ਕੇ ਆਈਂ ਇੱਥੋਂ, ਉਹ ਗੱਡੀਆਂ ਦੇ ਘਰ ਲੈ ਕੇ ਆਈਂ ਪੰਮੇ, ਜਾਈਂ। ਉਹ ਦੂਜੀ ਆਮ ਗਰਾਰੀ ਜਿਹੜੀ ਐ, ਇਹਦੇ ਨਾਲ ਦੀ ਹੱਟੀ ਨੇ ਇੱਕ ਉੱਥੇ। ਇਹ ਟੇਪਰ ਦੇ ਬਿਨਾਂ ਨਾ। हाँ जी, इसको अभी टेपर लगेगा? ऐसे बनाओगे ये भी कि ऐसे रहेगा ये?
ना, बनेगा, बनेगा।
बनेगा ऐसा ही? इसको कहाँ लगाओगे आप? इसको कहाँ लगाओगे? यहाँ पर हीट लगाओगे, ऐसे करोगे इसे भी?
हीट तो वहाँ पे होता है।
वहाँ होके आएगा इधर।
खाली कटर बनता है।
अच्छा, अच्छा, ठीक है। यहाँ का इसको करोगे कि ये ऐसे चलेगी?
ना, इसको करेंगे।
करेगा, हीट करोगे ऐसे? ਠੀਕ ਹੈ, ਚੱਲ ਜੀ। ਇੰਨਾ ਕੰਮ ਸੀ। ਆਜੋ ਜੀ, ਆਜੋ, ਤੁਹਾਨੂੰ ਦਿਖਾਉਂਦੇ। ਆਹ ਦੇਖੋ ਜੀ, ਇੱਥੇ ਗਰਾਰੇ। ਪੰਮੇ ਇੱਧਰ ਆ, ਗੱਲ ਸੁਣ, ਆਹ ਗਰਾਰੀ ਵੇਖ ਤੂੰ, ਉੱਥੇ ਪਹੁੰਚੀ ਆਪਣੇ ਕੋਲੇ? ਹਾਂ, ਨਹੀਂ ਪਹੁੰਚੀ ਕਦੇ। ਇੱਥੇ ਹੀ ਲੇਡੀਜ਼ ਵਗੈਰਾ ਕੰਮ ਕਰਦੇ ਆ ਫੈਕਟਰੀ 'ਚ। ਇੱਧਰ ਨੂੰ ਆ। ਇਹ ਕਿਹਦਾ ਯਾਰ, ਇਹਦੀ ਨਹੀਂ ਸਮਝ ਆਈ ਆਪਾਂ ਨੂੰ। ਇਹ ਦੰਦੇ ਹੀ ਬਣਨੇ ਨੇ ਇਹਦੇ, ਗਰਾਰੀ ਏ, ਇਹ ਵੀ ਗਰਾਰੀ ਹੈ ਨਾ।
ਆਹ ਗਰਾਰੀਆਂ ਬਣ ਬਣ ਕੇ ਉੱਧਰ।
ਹਾਂ, ਆਹ ਕਿਹੜੀ ਗਰਾਰੀ ਹੈ?
ਐਨ ਮਾੜਾ ਜਿਹਾ ਘੁੰਮ, ਇੱਧਰ ਘੁੰਮ। ਹਾਂ।
ਬੜਾ ਜ਼ਿਆਦਾ ਇਹ ਫਿੰਗਰ ਤੈਨੂੰ ਵਿਖਾਈ ਆ ਯਾਰ।
ਆ ਜਾ, ਆ ਜਾ, ਫਿੰਗਰ ਤੈਨੂੰ ਦਿਖਾਉਂਦੇ। आ जा, इधर आ जा। ये क्या बन रहा है?
ये गरारी है।
गरारी बनती है, ये बनाती है?
हाँ, हाँ।
कि ये गरारी है?
ये गरारी है, बनाती है।
अच्छा, इसको बनाएगी ये?
दांते बनाएगी, दांते।
हाँ, दांते।
ठीक है, तो इसको फिर टेपर कहाँ करते हो, हीट कहाँ देते हो? वो उस मशीन पे? ਠੀਕ। ਉਹ ਤਾਂ ਯਾਰ ਕਪਲੀਨਾਂ ਬੜੀਆਂ ਤਗੜੀਆਂ ਸੀ ਜਿਹੜੀਆਂ ਉਹ ਆਪਾਂ ਦੇਖ ਕੇ ਆਏ।
ਉਹ ਪੰਜਾਂ ਗੇਅਰਾਂ ਵਾਲੀ ਨਾ।
ਪੰਜ ਤੇ ਚਾਰਾਂ 'ਚ ਤਾਂ ਕੋਈ ਫਰਕ ਨਹੀਂ ਹੈਗਾ।
ਕਰਤਾਰ ਦੇ ਵੱਡੇ ਐਕਸਲ ਨੇ, ਕਰਤਾਰ ਦੇ।
हाँ, ये भी टेपर होगा?
हाँ, टेपर होता है।
सबको लगता है?
सब।
ਠੀਕ। ਆ ਬਣੇ ਪਏ ਆ ਗਰਾਰੇ, ਇੱਧਰ ਦੇਖ।
ਆਹ ਫਿੰਗਰ ਇਸ ਤਰ੍ਹਾਂ ਤਿਆਰ
ਕਿ ਨਹੀਂ, ਜਿਹੜੀ ਆਪਣੇ ਫਿੰਗਰ ਆ ਤੁਹਾਨੂੰ ਦਿਆਂਗੇ, ਉਹ ਕਿਹੜੀ ਫਿੰਗਰ ਹੈ?
ਆਹ ਫਿੰਗਰ।
ਇਹ ਨਹੀਂ, ਇਹ ਨਹੀਂ ਹੈਗੀ।
ਇਹਦੇ ਆਪ ਦੀ।
ਉਹ ਹੋਰ ਏ। ਔਰ ਲੈ ਮੈਨੂੰ ਫੜਾ ਰਹੇ। ਇੱਥੇ ਜੀ ਬੰਦ ਫਿੰਗਰ ਹੈ, ਬੰਦ ਹੋ ਕੇ ਇਹ ਕਿੱਥੇ ਬਣਦੀ ਹੈ, ਕਿਹੜੀ ਮਸ਼ੀਨ 'ਚ? ਇਹਨੂੰ ਹੁਣ ਕੌਣ ਦੱਸੇਗਾ? ਇਹਨਾਂ ਨੂੰ ਪੁੱਛ ਲਈਏ। ਉਹਨੂੰ ਪੁੱਛ ਯਾਰ। ਉਹ ਫਿੰਗਰ ਮੈਂ ਨਾਲ ਚੱਕੀ ਲਿਆਉਣਾ ਦੇ।
ਆਹ ਕਰਾਊਨ ਕਿੱਲੀ ਚੈੱਕ ਕਰੋ ਜੀ, ਤਿਆਰ ਹੋ ਕੇ ਬਾਹਰ ਆ ਗਈ।
ਹੈ ਤੇ ਇਹ ਵੀ ਪੂਰੀ ਫੁੱਲ ਹੀਟ ਹੈ ਹਨਾ, ਯਾਨੀ ਕਿ ਪੂਰੀ ਹੈ।
ਟੈਂਪਰ।
ਟੈਂਪਰ ਤਾਂ ਨਹੀਂ ਕੀਤੀ, ਬਾਕੀ ਪੱਕੇ ਚੰਗੇ ਸਰੀਏ ਦੀ ਹੈ। ਆ ਜਾ ਇੱਧਰ ਨੂੰ। ਸਪੈਕ ਵੇਖ ਕਿਹੜੀ ਕੰਪਨੀ, ਸਪੈਕ ਚੈੱਕ ਕਰ ਮਾੜੀ ਜਿਹੀ। ਆਪਾਂ ਜੀ ਹੁਣ ਸਪੈਕ ਲੈਂਦੇ ਹੁੰਦੇ ਆ ਜਦੋਂ, ਦੇਖੋ ਜੀ।
ਉਹ ਵਿਸ਼ਾਲ ਦੀ ਆ।
ਹਾਂ?
ਉਹ ਵਿਸ਼ਾਲ ਦੀ ਆ।
ਆਹ ਦੇਖੋ ਜੀ, ਆਪਾਂ ਤਕਰੀਬਨ ਸਪੈਕ ਦੀ ਕਹਿੰਦੇ ਫੁੱਲ ਗਾਰੰਟੀ ਹੈ। ਤੁਸੀਂ ਜੇਕਰ ਇਹਨੂੰ ਪੱਥਰਾਂ ਵਗੈਰਾ ਨਾ ਚਲਾਓਗੇ ਤੇ 3 ਸੀਜ਼ਨ ਦੀ ਗਾਰੰਟੀ ਹੈ, 3 ਸੀਜ਼ਨ ਫਿੰਗਰ ਜੇ ਇਹਨਾਂ ਦੀ ਸਪੈਕ ਖਰਾਬ ਹੋਊਗੀ ਤਾਂ ਗਾਰੰਟੀ ਦਿੰਦੇ ਜੀ ਆਪਾਂ ਨੂੰ ਪੂਰੀ ਪੂਰੀ। ਫੁੱਲ ਟੇਪਰ ਕੀਤੀ ਆ। ਇੱਧਰ ਨੂੰ ਆ। ਹਾਂ, ਚੀਰਾ ਨਹੀਂ ਪੁੱਛਣਾ ਕਿੱਥੇ ਵੱਜਦਾ ਚੀਰਾ?
ਚੀਰਾ ਇੱਥੇ ਆਰੇ ਤੇ ਪੈਂਦਾ।
ਕਿਹੜੇ ਤੇ?
ਉਧਰ ਪੈਂਦਾ ਇੱਥੇ ਕਿਤੇ।
ਬਾਸਕਟ ਵੀ ਇੱਥੇ ਬਣਦੇ, ਇੱਧਰ ਆ ਜਾ ਮਾੜਾ ਜਿਹਾ, ਵੇਖ ਲਾ। ਬਾਸਕਟ ਵੀ ਇੱਥੇ ਤਿਆਰ ਹੁੰਦੀ। ਪੰਮੇ ਵੇਖ ਬਾਸਕਟ।
ਤਿੰਨ ਸੂਤਰ ਮੋਟੀ ਹੈ।
ਪੂਰੀ ਹਾਰਡ ਪੱਤੀ ਹੈ।
ਹੁਣ ਗਣੀਂਦੀਆਂ ਪਈਆਂ ਨੇ। ਤੂੰ ਗਿਣ ਲੈ।
ਤੈਨੂੰ ਕਿਹੜੀ ਤਾਰ ਵਾਲੀ ਚਾਹੀਦੀ ਹੈ? ਕਿਹੜੀ ਤਾਰ ਕਿੰਨੇ ਵਾਲੀ ਲੈਣੀ ਹੈ ਤੂੰ? ਉਹ ਤਾਂ ਆਮ ਹੀ ਚੱਲਦੀਆਂ ਪਈਆਂ ਨੇ ਫਿਰ, ਉਹ ਤਾਂ 102 ਵਾਲੀਆਂ ਦਾ। ਚਲ ਆ ਐਨ, ਉਹ ਬੁੱਢੇ ਤੇਰੇ ਕਾਹਲੇ ਪਈ ਜਾਂਦੇ ਆ। ਆਹ ਵੇਖ ਲੈ ਕਿੱਥੇ ਪੈਣਾ। ਆਹ ਭਲਾ ਕੀ ਹੈ? ਆਹ ਕਿੱਥੇ ਚੱਲਣਾ ਭਲਾ?
ਕਰਾਊਨ ਪਿਨੀਅਨ ਬਣਨਾ ਹੁੰਦਾ।
ਹੈ ਸਟਾਰ ਬਾਡੀ ਨਾਲ। ਆਹ ਵੇਖ, ਅੱਜ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਆਹ ਕੱਚਾ ਮਾਲ ਪਿਆ ਇੱਥੇ, ਇਹਦੇ ਸਟਾਰ ਬਾਡੀ ਬਣਨੀ ਹੈ ਜੀ ਇਹਦੀ। ਆਹ ਦੇਖੋ, ਤਕਰੀਬਨ ਗੇਅਰ ਪੂਰਾ ਇੱਥੇ ਤਿਆਰ ਹੋਊਗਾ।
ਰੋਟੀਆਂ ਰੋਟੀਆਂ, ਲੰਗਰ ਨਹੀਂ ਖਾਣਾ ਤੇ?
ਕੱਢ ਦੇਣੇ ਨੇ, ਹੋਰ ਕੀ।
ਉਹ ਸੀਨ ਦੀ ਕਟਿੰਗ ਸੀਕਾਂ ਦੀ। ਪਰਲੀ ਸਾਈਡ ਚੱਲ ਕੀ ਬੰਦਾ।
ਉੱਥੇ SMS ਬੰਦਾ ਹੀ ਨਹੀਂ, ਆ ਜਾ ਫਿਰ।
ਆ ਗਾਇ ਡਰਮ ਦੀ।
ਆਹ ਕਿਹਦਾ? ਇਹ SMS ਦਾ ਹੈ ਨਾ। ਆਹ ਸਟਾਫ ਬੱਕਰਾਂ ਦਾ। ਮਜ਼ਾ ਨਾ ਲਿਆ ਕੋਈ ਚੋਂਦੀ ਚੋਂਦੀ। ਆ ਜਾਓ ਜੀ, ਤੁਹਾਨੂੰ ਆਪਾਂ ਹੁਣ ਇੱਧਰ ਲੈ ਕੇ ਜਾ ਰਹੇ ਹਾਂ। ਇੱਧਰ ਵੀ ਹਾਈ ਢਿੱਗ ਲੱਗੇ ਪਏ SMS, ਇੰਨੇ ਜਾਂਦੇ ਕਿੱਥੇ ਨੇ ਇੱਧਰ ਦੇ?
ਬਾਹਰ, ਬਾਹਰ।
ਹੈਂ? ਆ ਚੈੱਕ ਕਰੋ ਜੀ, SMS ਤੁਹਾਨੂੰ ਦਿਖਾਉਂਦੇ। SMS ਲੱਗੇ ਪਏ ਢਿੱਗ, ਆਪਣੇ ਪੰਜਾਬ 'ਚ ਤਾਂ ਲੱਗਦੇ ਨਹੀਂ ਤੇ ਇੰਨੇ SMS ਤਿਆਰ ਕੀਤੇ ਪਏ ਆ। ਪਰ ਮੈਂ ਵੇਖ SMS ਆਪਣੇ ਪੰਜਾਬ ਵਾਲੇ ਵੇਂਹਦੇ ਨਹੀਂ। ਇਹ ਸਭ ਲੱਗ ਕੇ ਜਾਣੇ ਆ ਕਿਤੇ ਨਾ ਕਿਤੇ। ਇੱਧਰ ਜੀ ਤਿਆਰ ਹੋਏ ਪਏ ਪੂਰੇ, ਉਧਰ ਬਣ ਰਿਹਾ, ਬਲੇਡ ਵਗੈਰਾ ਲੱਗ ਰਿਹਾ ਇਹਦੇ। ਹੈਂ? ਬਲੇਡ ਉੱਥੇ ਬਣਦਾ ਜੀ। ਆਹ ਹੈਗੇ ਪੱਲੇ ਆ, ਪੱਲੇ ਵੀ ਇੱਥੇ ਹੀ ਬਣਦੇ ਆ ਪਏ ਜੀ। ਜਿਹੜਾ ਆਖੇ ਨਾ ਪੱਲੇ ਕਿੱਥੇ ਬਣਦੇ ਆ, ਹਨਾ?
ਕਬੂਤਰ ਬਿਠਾ ਭਾਈ ਇਹ।
ਆ ਹੀ ਏ ਬੱਬੂ, ਆ ਹੀ ਇਹਦਾ ਜਿਹੜਾ ਪੱਲੇ ਬਣਾਉਂਦਾ ਜੀ। ਆਹ ਸਿਸਟਮ।
ਰੀਲ ਦਾ ਪੂਰਾ ਚੈੱਕ ਕਰੋ ਜੀ, ਬਹੁਤ ਹੈਵੀ ਹੈ।
ਹੈਵੀ ਹੈ? ਹੈਵੀ ਤੇ ਫਿਰ ਚੀਜ਼ ਜਿਹੜੀ ਹੈਵੀ ਹੈਵੀ ਬਣਨੀ ਹੈ।